Strugglelifenews ਵਿੱਚ ਤੁਹਾਡਾ ਸਵਾਗਤ ਹੈ। ਪਿੰਡ ਖੁਰਾਣਾ, ਜ਼ਿਲ੍ਹਾ sangrur ਵਿਖੇ ਜੋ ਸਤਾਸੀ ਛੱਤੀ ਮੁਲਾਜ਼ਮਾਂ ਦਾ ਸੰਘਰਸ਼ ਚੱਲ ਰਿਹਾ ਸੀ, ਅੱਜ ਸੱਤ ਮਹੀਨਿਆਂ ਬਾਅਦ ਉਹ ਸਮਾਪਤ ਹੋ ਗਿਆ ਹੈ। ਘਰ ਵਾਪਸੀ ਸਮੇਂ Inderjeet Singh Mansa ਜੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜਾਂ ਜੋ ਵੀ ਅਗਲਾ ਪਲਾਨ ਆਪਣੇ ਨਾਲ ਸਾਂਝਾ ਕਰਨਗੇ। Inderjeet Singh Mansa.
ਹਾਂਜੀ, ਸਾਰੇ ਹੀ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੱਤ ਮਹੀਨੇ ਬੋਲਦਾ ਹੀ ਰਿਹਾ ਤੇ ਅੱਜ ਮੈਂ ਜ਼ਿਆਦਾ ਨਹੀਂ ਬੋਲਣਾ, ਕਿਉਂਕਿ ਅੱਜ ਹੁਣ ਅਸੀਂ ਸਰਕਾਰ ਨੂੰ ਬੁਲਾਉਣਾ ਸਾਡੇ ਹੱਕ ਦੇ ਵਿੱਚ, ਤੇ ਸਰਕਾਰ ਨੂੰ ਬੁਲਾਉਣ ਦੇ ਲਈ ਸਾਨੂੰ ਸੱਤ ਮਹੀਨੇ ਬੋਲਣਾ ਪਿਆ। ਅਸੀਂ ਇਸ ਖੁਰਾਣਾ ਪਿੰਡ ਦੀ ਇਸ ਧਰਤੀ ਤੋਂ ਇਸ ਆਸ ਨਾਲ ਜਾਵਾਂਗੇ ਵੀ ਸਾਨੂੰ ਆਉਣ ਵਾਲੇ ਸਮੇਂ 'ਚ ਸੜਕਾਂ ਤੇ ਨਾ ਆਉਣਾ ਪਵੇ, ਪਰ ਪੰਜਾਬ ਦੇ ਮੁਲਾਜ਼ਮਾਂ ਦੇ ਹਿੱਸੇ ਸੜਕਾਂ ਸੰਘਰਸ਼ ਆਉਂਦੇ ਰਹਿੰਦੇ ਆ। ਬੁਲੰਦੀ ਤੇ ਰਹਿਓ, ਹੌਸਲੇ 'ਚ ਰਹਿਓ। ਇਕੱਲਾ ਬੰਦਾ ਕਦੇ ਕੋਈ ਕੁਝ ਨਹੀਂ ਕਰ ਸਕਦਾ, ਇਹ ਟੀਮ ਵਰਕ ਹੁੰਦਾ। ਮਤਲਬ ਮੇਰੇ 'ਚ ਕੋਈ ਐਦਾਂ ਦੀ ਹੌਸਲਾ ਤਾਂ ਹੈਗਾ ਸੀ ਵੀ ਮੈਂ ਬੈਠਾ ਰਹਿ ਸਕਦਾ, ਪਰ ਜੇ ਤੁਹਾਡੇ 'ਚੋਂ ਕੋਈ ਸਾਥ ਨਾ ਦਿੰਦਾ ਤਾਂ ਮੈਂ ਵੀ ਇੱਥੇ ਇਕੱਲਾ ਕੀ ਕਰਦਾ। ਦੂਸਰੀ ਗੱਲ, ਸਰਦਾਰ ਮਨਪ੍ਰੀਤ ਸਿੰਘ ਮੋਗਾ ਜੀ, ਗੁਰਲਾਲ ਜੀ ਤੇ ਸਾਡੀ ਸਾਰੀ ਸਟੇਟ ਕਮੇਟੀ, ਬਾਕੀ ਜ਼ਿਲ੍ਹਾ ਆਗੂ ਸਾਹਿਬਾਨ, ਇਹ ਕੁਦਰਤੀ ਕੋਈ ਇੱਥੇ ਨਾ ਅਸੀਂ ਕਈ ਵਾਰ ਸ਼ਬਦ ਬੋਲ ਦਿੰਦੇ ਸੀ ਤੁਰੇ ਫਿਰਦੇ ਵੀ ਕੋਈ ਬਾਬੇ ਦਾ ਆਸਰਾ ਹੈਗਾ, ਵੈਸੇ ਹੀ ਬੋਲ ਦਿੰਦੇ ਸੀਗੇ, ਕਿਉਂਕਿ ਜਿਹੜਾ ਵੀ ਕੰਮ ਕਰਦੇ ਸੀ ਉਹ ਸਿੱਧਾ ਪੈ ਜਾਂਦਾ ਸੀਗਾ। ਤਾਂ ਇਹ ਸਾਰੀ ਟੀਮ ਤੇ ਇਸ ਤਰ੍ਹਾਂ ਦੀ ਕਿਰਪਾ ਰਹੀ ਆ ਵੀ ਇਹਨਾਂ ਨੇ ਕਿਤੇ ਵੀ ਫੈਸਲਾ ਨਹੀਂ ਕੋਈ ਗਲਤ ਲਿਆ ਕਿਤੇ ਵੀ। ਇੱਥੋਂ ਤੁਸੀਂ ਇਸ ਸੰਘਰਸ਼ ਦੇ ਵਿੱਚੋਂ ਜਿਹੜੇ ਇਸ ਸੰਘਰਸ਼ ਦੇ ਵਿੱਚ ਜੁੜੇ ਹੋਏ ਲੋਕ ਨੇ, ਉਹਨਾਂ ਦੀ ਕਦੇ ਵੀ ਧੌਣ ਨੀਵੀਂ ਨਹੀਂ ਹੋਊਗੀ ਇਸ ਸੰਘਰਸ਼ ਦੀ ਬਦੌਲਤ। ਬਹੁਤ ਸਾਰੇ ਸੰਘਰਸ਼ ਸਮੇਂ-ਸਮੇਂ ਤੇ ਜ਼ਿੰਦਗੀ 'ਚ ਇਹੋ ਜਿਹੇ ਆਏ ਹੋਣਗੇ ਵੀ ਜਿਨ੍ਹਾਂ ਨੇ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਗਿਆ ਸੀ, ਜਿਨ੍ਹਾਂ ਦੇ ਕਰਕੇ ਅਸੀਂ ਆਪਦੇ ਉਹ ਕਲੰਕ ਵੀ ਲਾਹ ਕੇ ਜਾ ਰਹੇ ਹਾਂ ਅੱਜ। ਸੋ ਮੈਂ ਤਾਂ ਬਸ ਇਹੀ ਸ਼ਬਦ ਕਹਿਣਾ ਵੀ ਟੀਮ ਵਰਕ, ਅੱਗੇ ਵੀ ਟੀਮ ਦੇ ਤਹਿਤ ਰਹੋ, ਮਤਲਬ ਸਮੂਹ ਕਾਡਰ ਜੁੜ ਕੇ ਰਹੋ। ਜਿਹੜੇ ਸਾਥੀ ਹਲੇ ਵੀ ਸਾਡੇ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਬੇਨਤੀ ਹੈ ਇਸ ਮੰਚ ਤੋਂ, ਅੱਗੇ ਵੀ ਬੇਨਤੀ ਕਰਾਂਗੇ ਵੀ ਵੱਡੇ ਕਾਫਲੇ ਬਣਾਓ, ਵੱਡਾ ਲਾਮ ਲਸ਼ਕਰ ਬਣਾਓ, ਤਾਂ ਜੋ ਅਸੀਂ ਸਾਰੇ ਲਾਭ ਲਈਏ। ਨਹੀਂ ਇਹ ਸਰਕਾਰਾਂ ਲਾਰੇ ਲਾ ਕੇ ਡੰਗ ਟਪਾਉਣ ਦੀ ਨੀਤੀ ਤੇ ਚੱਲਦੀਆਂ ਰਹਿੰਦੀਆਂ ਨੇ, ਪਰ ਹੁਣ ਅਸੀਂ ਇਹ ਮੰਗ ਨੂੰ ਜੇ ਉਹ ਪੈਦਾ ਕਰ ਲਿਆ ਤਾਂ ਇਹਨੂੰ ਮਨਵਾ ਕੇ ਵੀ ਹਟੀਏ। ਸੋ ਸਾਥੀਓ, ਬਸ ਮੇਰਾ ਤਾਂ ਇੰਨੇ ਕੁ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ। ਹਰ ਸਮੇਂ ਤੁਸੀਂ ਨਾਲ ਖੜੇ ਇਸ ਖੁਰਾਣੇ ਪਿੰਡ ਦੇ ਲੋਕਾਂ ਦਾ, ਭਰਾਤਰੀ ਜਥੇਬੰਦੀਆਂ ਦਾ, ਭਰਾਤਰੀ ਜਥੇਬੰਦੀਆਂ ਦੇ ਕਰਕੇ ਹੀ ਅਸੀਂ ਇਸ ਮੈਦਾਨ ਨੂੰ ਗਰਮ ਕੀਤਾ ਸੀ, ਮੰਗਾਇਆ ਸੀ, ਤੇ ਉਹਨਾਂ ਦੀ ਸਾਨੂੰ ਸਾਥ ਵੀ ਇੰਨਾ ਜ਼ਿਆਦਾ ਮਿਲਿਆ ਵੀ ਸਾਡਾ ਅੰਦੋਲਨ ਹੈ ਜਿਹੜਾ ਆਹ ਦੇਖੋ ਸਿਖਰ ਤੇ ਪਹੁੰਚ ਗਿਆ। ਸੋ ਸਾਰਿਆਂ ਨਾਲ ਤਾਲਮੇਲ ਤੇ ਤਹਿਤ ਰਿਹਾ ਕਰੋ। ਭਰਾਤਰੀ ਜਥੇਬੰਦੀਆਂ ਦਾ ਜਦੋਂ ਪ੍ਰੋਗਰਾਮ ਹੁੰਦਾ ਉੱਥੇ ਵੀ ਸਾਥ ਦਿਆ ਕਰੋ।
ਸੋ ਬਾਕੀ ਗੱਲਬਾਤ ਆਪਣੀ ਲਗਾਤਾਰ ਸਮੇਂ-ਸਮੇਂ ਤੇ ਚੱਲਦੀ ਰਹੂਗੀ। ਜਿਵੇਂ ਇੱਕ ਥੋੜੀ ਜਿਹੀ ਗੱਲ ਸੀ, ਮੈਂ ਇੱਥੋਂ ਮੰਚ ਤੋਂ ਦੇਖੋ ਹੁਣ ਬੋਲਦੇ ਹਾਂ ਗੱਲ, ਆਈ ਵੀ ਦੇ ਜਿਹੜੇ ਸਾਥੀ ਨੇ ਗੁਰਲਾਲ ਦੀ ਟੀਮ ਦੇ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਸ਼ੰਕਾ ਰਹਿੰਦਾ ਵੀ ਕਿਤੇ ਸਾਡੀ ਗੱਲ ਹੈ ਜਿਹੜੀ ਯੋਗਤਾ ਐਡ ਦੀ ਉਹ ਪਿੱਛੇ ਨਾ ਰਹਿ ਜੇ।
ਓਕੇ ਓਕੇ ਕਰ ਲਈ ਕੋਈ ਜਮ੍ਹਾਂ ਹੀ ਨਹੀਂ ਵੀਰੇ, ਠੀਕ ਆ ਠੀਕ
ਮੰਗ ਪੱਤਰ 'ਚ ਹੈਗੀ ਆ, ਇੱਥੋਂ ਮੰਚ ਤੋਂ ਵੀ ਨੋਟ ਕਰਾਉਣੇ ਹੋ, ਆਪਦੇ ਦਿਮਾਗ 'ਚ ਇਹ ਡਰ ਨਾ ਲਿਆਇਓ ਕਦੇ ਵੀ।
ਜਮ੍ਹਾਂ ਯਾਰ ਵੀਰੇ। ਠੀਕ ਆ ਫਿਰ, ਠੀਕ ਆ।
ਤੁਹਾਡੀ ਮੰਗ ਹੈ ਜਿਹੜੀ ਉਹ ਪਹਿਲ ਦੇ ਆਧਾਰ ਤੇ ਪਹਿਲਾਂ ਵੀ ਪੁੱਟ ਹੋਈ ਹੈ, ਹੱਲ ਕਰਵਾ ਕੇ ਵੀ ਪਹਿਲ ਦੇ ਆਧਾਰ ਤੇ ਲਿਆਵਾਂਗੇ।
ਅੱਛਾ ਤੂੰ ਕਰਦੇ ਕੋਈ ਨਹੀਂ, ਕਰ ਲਿਆ ਨੋਟ।
ਸੋ ਮਨਪ੍ਰੀਤ ਸਿੰਘ ਮੋਗਾ ਤੇ ਗੁਰਲਾਲ ਸਿੰਘ ਦੀ ਸਾਰੀ ਟੀਮ ਨੂੰ ਵਧਾਈਆਂ ਜੀ। ਮੇਰੇ ਹਿੱਸੇ ਜਿੰਨੀ ਜ਼ਿੰਮੇਵਾਰੀ ਆਈ, ਮੈਂ ਕੋਸ਼ਿਸ਼ ਕਰੀ ਆ ਵੀ ਉਹਨੂੰ ਇਮਾਨਦਾਰੀ ਨਾਲ, ਤਨਦੇਹੀ ਨਾਲ ਤੇ ਸਹਿਜ ਮਤੇ ਨਾਲ ਨਿਭਾਵਾਂ ਤੇ ਨਿਭਾਈ ਹੈਗੀ। ਜੇ ਕੋਈ ਘਾਟਾਂ ਵਾਧਾ ਰਹਿ ਗਈਆਂ ਹੋਈਆਂ ਤਾਂ ਮਾਫ ਕਰਿਓ, ਛੋਟਾ ਭਰਾ ਸਮਝ ਕੇ। ਬਹੁਤ ਬਹੁਤ ਧੰਨਵਾਦ।
Inderjeetsinghmansa ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।